ਹੁਣ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਕੌਮ ਦਾ ਕਾਰਜਕਾਰੀ ਜਥੇਦਾਰ ਹੋਵੇ, ਧਿਆਨ ਦੇ ਅੱਜ ਕੌਮ ਦਾ ਕਾਰਜਕਾਰੀ ਜਥੇਦਾਰ ਹੋਵੇ ਤੇ ਉਹਨੂੰ ਸੀਆਈਏ ਸਟਾਫ ਦੇ ਵਿੱਚ ਸੱਦ ਕੇ ਜਾਂ ਚੁਕਾ ਕੇ ਲਿਆ ਕੇ ਤੇ ਫਿਰ ਉਹਦੇ ਤੇ ਐਡਾ ਤਸ਼ੱਦਦ ਕੀਤਾ ਜਾਵੇ, ਉਹਦੀ ਅੱਖ ਕੱਢ ਦਿੱਤੀ ਜਾਵੇ ਤੇ ਤੁਹਾਡੀ ਕੌਮ ਦੇ ਜਥੇਦਾਰ ਨੂੰ ਨੰਗਾ ਕਰਕੇ ਤੇ ਸੀਆਈਏ ਸਟਾਫ ਦੇ ਵਿੱਚ ਪੁੱਠਾ ਟੰਗ ਦਿੱਤਾ ਜਾਵੇ ਤੇ ਫਿਰ ਉਹਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਜਾਵੇ ਤੇ ਫਿਰ ਉਹਦੇ ਨਿੱਕੇ ਨਿੱਕੇ ਡੱਕਰੇ ਕਰਕੇ ਤੇ ਦਰਿਆ। ਜਿਸ ਦਿਨ ਪਹਿਲੀ ਵਾਰੀ ਮੈਂ ਇਹਨਾਂ ਦੀ ਇੰਟਰਵਿਊ ਕੀਤੀ ਘਰ ਜਾ ਕੇ ਤੇ ਇਹਨਾਂ ਨੂੰ ਮੈਂ ਛੇੜਿਆ ਤੇ ਮੈਂ ਕਿਹਾ ਵੀ ਤੁਹਾਡੇ ਦਸ ਸਾਲ ਕਾਹਦੇ ਘਟਾਤੇ ਸੀ, ਤੇ ਇੰਟਰਵਿਊ ਦੇ ਦੌਰਾਨ ਇਹਨਾਂ ਦੀ ਅੱਖ ਰੋਂਦੀ ਪਈ ਸੀ ਤੇ ਮੈਂ ਵੀ ਰੋ ਰਿਹਾ ਸਾਂ, ਸਿਰਫ ਕੈਮਰਾ ਚੱਲਦਾ ਪਿਆ ਸੀ, ਜ਼ਬਾਨ ਸਾਡੀ ਦੋਵਾਂ ਦੀ ਨਹੀਂ ਸੀ ਚੱਲਦੀ ਪਈ। ਇਸ ਵਾਰੀ ਜੇ ਤੁਸੀਂ ਹਾਰੋਗੇ ਤੇ ਤੁਸੀਂ ਆਪਣੀਆਂ ਗਲਤੀਆਂ ਕਰਕੇ ਨਹੀਂ ਹਾਰੋਗੇ, ਤੁਸੀਂ ਆਗੂਆਂ ਦੀ ਹਉਮੈ ਕਰਕੇ ਹਾਰੋਗੇ, ਤੇ ਜੇ ਆਗੂਆਂ ਦੀ ਹਉਮੈ ਕਰਕੇ ਹਾਰੋਗੇ ਤੇ ਉਹਨਾਂ ਆਗੂਆਂ ਦਾ ਹਾਲਾਤ ਬਾਦਲਾਂ ਤੋਂ ਲੋਕੀ ਭੈੜਾ ਕਰਦੇ। ਚ ਵਿਚਾਰ ਕਰਨੀ ਪੈਣੀ ਹੈ। ਆ ਆਪਾਂ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਆ। ਖਾਲਸਾ ਜੀ ਸੁਣਿਆ ਜੇ, ਹੁਣ ਮੈਂ ਫਤਿਹ ਵੀ ਨਹੀਂ ਬੁਲਾਈ, ਬੜੀ ਆਪਾਂ ਨਾਜ਼ੁਕ ਸਥਿਤੀ ਦੇ ਵਿੱਚ ਆ। ਹੁਣ ਤੁਸੀਂ ਕਹੋਗੇ ਵੀ ਸਥਿਤੀ ਨਾਜ਼ੁਕ ਕਿਵੇਂ ਆ, ਕਿਉਂਕਿ ਦੇਖੋ ਇੱਕ ਪਾਸੇ ਇਲੈਕਸ਼ਨ ਅਜੇ ਅਨਾਉਂਸ ਨਹੀਂ ਹੋਏ, ਜੇ ਕਿਹਾ ਜਾਵੇ ਨਾ ਵੀ ਇਲੈਕਸ਼ਨ ਅਨਾਉਂਸ ਹੋ ਗਏ ਵੀ ਆਹ ਡੇਟ ਹੋ ਗਈ ਹੈ, ਅਜੇ ਉਹ ਚੀਜ਼ਾਂ ਨਹੀਂ ਹੋਈਆਂ, ਅਜੇ ਤਾਂ ਸਿਰਫ ਇੱਕ ਛੋਟਾ ਜਿਹਾ ਪੱਤਾ ਆਇਆ ਤੇ ਆਪਾਂ ਸੁਚੇਤ ਹੋ ਕੇ ਆਪਾਂ ਆ ਗਏ ਆ। ਮੇਰੀਆਂ ਦੋ ਤਿੰਨ ਬੇਨਤੀਆਂ ਨੇ। ਮੈਨੂੰ ਇੰਝ ਲੱਗਦਾ ਪਿਆ ਵੀ ਗੁਰੂ ਮਹਾਰਾਜ ਤੁਹਾਡਾ ਸਾਥ ਦੇ ਰਹੇ ਨੇ, ਦੁਸ਼ਮਣ ਤੁਹਾਡਾ ਕਮਜ਼ੋਰ ਹੋਇਆ ਪਿਆ, ਮੈਦਾਨ ਤੁਹਾਨੂੰ ਵਿਹਲਾ ਮਿਲਿਆ ਪਿਆ। ਜੇ ਹੁਣ ਵੀ ਤੁਸੀਂ ਨਾ ਜਿੱਤੇ ਤੇ ਇਹ ਸਾਡੀ ਬੜੀ ਵੱਡੀ ਬਦਕਿਸਮਤੀ ਹੋਵੇਗੀ। ਹੁਣ ਸਾਰਿਆਂ ਨੇ ਮੇਰੇ ਖਿਆਲ ਨਾਮ ਨਹੀਂ ਲਿਆ, ਪਰ ਵੇਰਵਾ ਤੇ ਉਸੇ ਦਾ ਪਾਇਆ ਨਾ, ਵੱਡੇ ਝੋਟੇ ਦੀ ਗੱਲ ਕੀਤੀ ਹੈ ਹਨਾ। ਹੁਣ ਟੋਟਲੀ ਤੌਰ ਦੇ ਉੱਪਰ ਕਮਜ਼ੋਰ ਹੋਇਆ ਪਿਆ ਤੇ ਗੁਰੂ ਮਹਾਰਾਜ ਤੁਹਾਡਾ ਸਾਥ ਇੰਜ ਦਿੰਦੇ ਪਏ ਨੇ ਵੀ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਇੱਕ ਬੋਲਦੇ ਨਹੀਂ ਸੀ ਹੁੰਦੇ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ, ਹਨਾ, ਆਮ ਕਰਕੇ ਕਹਿੰਦੇ ਸੀ। ਕਿਹੜਾ ਪਾਪ ਹੈ ਜਿਹਦੇ ਵਿੱਚ ਇਹਨਾਂ ਦਾ ਨਾਮ ਨਹੀਂ ਆ ਰਿਹਾ? ਹੁਣ ਜੇ ਆਪਾਂ ਅਜੋਕੇ ਸਮੇਂ ਦੀ ਗੱਲ ਕਰੀਏ ਤੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੈ ਨਾ, ਉਹਦੇ ਵਿੱਚ ਵੀ ਇਹਨਾਂ ਦਾ ਨਾਮ ਆ ਰਿਹਾ। ਕਿਵੇਂ ਆ ਰਿਹਾ? ਹੁਣ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਕੌਮ ਦਾ ਕਾਰਜਕਾਰੀ ਜਥੇਦਾਰ ਹੋਵੇ, ਧਿਆਨ ਦੇ ਅੱਜ ਕੌਮ ਦਾ ਕਾਰਜਕਾਰੀ ਜਥੇਦਾਰ ਹੋਵੇ ਤੇ ਉਹਨੂੰ ਸੀਆਈਏ ਸਟਾਫ ਦੇ ਵਿੱਚ ਸੱਦ ਕੇ ਜਾਂ ਚੁਕਾ ਕੇ ਲਿਆ ਕੇ ਤੇ ਫਿਰ ਉਹਦੇ ਤੇ ਐਡਾ ਤਸ਼ੱਦਦ ਕੀਤਾ ਜਾਵੇ, ਉਹਦੀ ਅੱਖ ਕੱਢ ਦਿੱਤੀ ਜਾਵੇ ਤੇ ਤੁਹਾਡੀ ਕੌਮ ਦੇ ਜਥੇਦਾਰ ਨੂੰ ਨੰਗਾ ਕਰਕੇ ਤੇ ਸੀਆਈਏ ਸਟਾਫ ਦੇ ਵਿੱਚ ਪੁੱਠਾ ਟੰਗ ਦਿੱਤਾ ਜਾਵੇ ਤੇ ਫਿਰ ਉਹਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਜਾਵੇ ਤੇ ਫਿਰ ਉਹਦੇ ਨਿੱਕੇ ਨਿੱਕੇ ਡੱਕਰੇ ਕਰਕੇ ਤੇ ਦਰਿਆ ਦੇ ਵਿੱਚ ਰੋੜ ਦਿੱਤਾ ਜਾਵੇ। ਸਿੱਧਾ ਤਾਂ ਨਹੀਂ ਰੋੜਿਆ ਗਿਆ ਵੀ ਲਾਸ਼ ਫੁੱਲ ਗਈ ਨਾ ਤੇ ਫਿਰ ਉਸ ਤੋਂ ਬਾਅਦ ਮਾਮਲਾ ਭੜਕ ਜਾਵੇਗਾ ਵੀ ਕੌਮੀ ਜਥੇਦਾਰ ਹੈ, ਤੁਸੀਂ ਇਕੱਠੇ ਹੋ ਜਾਓਗੇ, ਹਨਾ। ਇੰਨਾ ਕੁਝ ਹੋ ਗਿਆ। ਉਹ ਰਿਪੋਰਟ ਦੱਬਣ ਦੇ ਵਿੱਚ ਕਿੰਨਾ ਲੋਕਾਂ ਦਾ ਯੋਗਦਾਨ ਸੀ? ਆ ਗਈਆਂ ਨਾ ਗੱਲਾਂ ਬਾਹਰ। ਚੇਤੇ ਰੱਖਿਆ ਜੇ ਤੁਹਾਡਾ ਜਿਹੜਾ ਦੁਸ਼ਮਣ ਹੈ ਕਮਜ਼ੋਰ ਹੈ, ਮੈਦਾਨ ਤੁਹਾਡੇ ਅੱਗੇ ਵਿਹਲਾ ਹੈ। ਤੇ ਜੇ ਇਸ ਵਾਰੀ ਆਪਾਂ ਕਹੀਏ ਨਾ ਕੈਂਡੀਡੇਟ ਹਾਰੇਗਾ, ਤੇ ਮੈਂ ਗੁਰੂ ਦੀ ਹਜ਼ੂਰੀ ਵਿੱਚ ਗੱਲ ਕਹਿਣਾ, ਮੈਂ ਕੋਈ ਸਹਿਮਤ ਹੋਇਆ ਜੇ ਤੇ ਭਾਵੇਂ ਨਾ ਹੋਇਆ ਜੇ, ਪਰ ਗੱਲ ਠੋਕ ਵਜਾ ਕੇ ਕਵਾਂਗਾ, ਇਸ ਵਾਰੀ ਕੈਂਡੀਡੇਟ ਨਹੀਂ ਹਾਰੇਗਾ, ਇਸ ਵਾਰੀ ਪੰਥ ਹਾਰੇਗਾ। ਹੁਣ ਆਪਾਂ ਕਹਾਂਗੇ ਪੰਥ ਕਿਉਂ ਹਾਰੇਗਾ? ਕਿਉਂਕਿ ਪੰਥ ਨੇ ਚੁਣ ਕੇ ਬੰਦੇ ਦਿੱਤੇ ਨੇ। ਤੇ ਇਸ ਵਾਰੀ ਜੇ ਪੰਥ ਹਾਰੇਗਾ ਤੇ ਉਹਦੇ ਵਿੱਚ ਆਗੂਆਂ ਦੇ ਹਾਲ, ਹੁਣ ਮੈਂ ਨਾਮ ਨਹੀਂ ਕਿਸੇ ਦਾ ਲੈਣਾ ਕਿਉਂਕਿ ਹਰ ਬੰਦਾ ਕਿਤੇ ਨਾ ਕਿਤੇ ਜੁੜਿਆ ਹੁੰਦਾ ਹੈ, ਜਿਹੜੇ ਇਸ ਵੇਲੇ ਆਗੂ ਨੇ ਨਾ ਜਿਹੜੇ ਇਕੱਠੇ ਨਹੀਂ ਹੋ ਰਹੇ, ਉਹਨਾਂ ਆਗੂਆਂ ਦਾ ਹਾਲ ਬਾਦਲਾਂ ਤੋਂ ਵੀ ਮਾੜਾ ਹੋਵੇਗਾ। ਕੌਮ ਕਦੀ ਉਹਨਾਂ ਨੂੰ ਮਾਫ ਨਹੀਂ ਕਰੇਗੀ। ਇਹ ਚੇਤੇ ਰੱਖ ਲਿਆ ਜੇ। ਹੁਣ ਬੇਨਤੀਆਂ ਬੜੀਆਂ ਕਲੀਅਰ ਨੇ। ਜਿਹਨੂੰ ਛੇੜ ਕੇ ਵੇਖੋ, ਜਿਹਨੂੰ ਮਰਜ਼ੀ ਛੇੜ ਕੇ ਵੇਖੋ, ਭਾਵੇਂ ਮੈਂ ਕਹਿੰਦਾ ਗੁਰਦਾਸਪੁਰ ਹੋਵੇ, ਹੁਸ਼ਿਆਰਪੁਰ ਹੋਵੇ, ਫਿਰੋਜ਼ਪੁਰ ਹੋਵੇ, ਛੇੜ ਕੇ ਵੇਖੀਏ ਤੇ ਇੱਕੋ ਗੱਲ ਬਾਰ-ਬਾਰ ਨਿਕਲਦੀ ਪਈ ਏ। ਕਹਿੰਦੇ ਭਾਈ ਸਾਹਿਬ ਜੀ ਆਗੂਆਂ ਨੂੰ ਇਕੱਠੇ ਕਰ ਲਓ, ਅਸੀਂ ਤੇ ਕਹਿੰਦੇ ਆ ਵੀ ਇੱਕ ਦੇ ਬਦਲੇ ਇੱਕ ਦਿਓ, ਤੇ ਜਿੱਦਣ ਤੁਸੀਂ ਇੱਕ ਦੇਤਾ ਦੂਜੇ ਪਾਸੇ ਇੱਕ ਖੜੂਗਾ ਵੀ ਨਹੀਂ, ਕਿਉਂਕਿ ਤੁਸੀਂ ਅੱਖਾਂ ਦੇ ਵਿੱਚ ਅੱਖ ਪਾ ਕੇ ਸਵਾਲ ਕਰੋਗੇ ਵੀ ਤੁਹਾਨੂੰ ਹੱਕ ਕੀ ਹੈ ਇਲੈਕਸ਼ਨ ਲੜਨ ਦਾ, ਤੁਹਾਨੂੰ ਹੱਕ ਦਿੱਤਾ ਕਿਹਨੇ ਆ ਵੀ ਤੁਸੀਂ ਐਡੀ ਵੱਡੀ ਸਾਡੀ ਪਾਕ ਪਵਿੱਤਰ ਸੰਸਥਾ ਦੇ ਆਗੂ ਬਣ ਜਾਵੋ? ਕਿਹੜਾ ਐਸਾ ਪਾਪ ਹੈ ਜਿਹਦੇ ਵਿੱਚ ਤੁਹਾਡਾ ਨਾਮ ਨਹੀਂ ਬੋਲਦਾ ਪਿਆ? ਤੁਹਾਡੇ ਕੋਲ ਆਹ ਗੱਲਾਂ ਹੋਣਗੀਆਂ। ਮੈਂ ਤਾਂ ਕਰਕੇ ਬੇਨਤੀ ਕਰਦਾ ਵੀ ਇਸ ਵਾਰੀ ਜੇ ਤੁਸੀਂ ਹਾਰੋਗੇ ਤੇ ਤੁਸੀਂ ਆਪਣੀਆਂ ਗਲਤੀਆਂ ਕਰਕੇ ਨਹੀਂ ਹਾਰੋਗੇ, ਤੁਸੀਂ ਆਗੂਆਂ ਦੀ ਹਉਮੈ ਕਰਕੇ ਹਾਰੋਗੇ। ਤੇ ਜੇ ਆਗੂਆਂ ਦੀ ਹਉਮੈ ਕਰਕੇ ਹਾਰੋਗੇ ਤੇ ਉਹਨਾਂ ਆਗੂਆਂ ਦਾ ਹਾਲਾਤ ਬਾਦਲਾਂ ਤੋਂ ਲੋਕੀ ਭੈੜਾ ਕਰ ਦੇਣਗੇ। ਇਸ ਕਰਕੇ ਆਗੂ ਵੀ ਹੁਣ ਸੁਚੇਤ ਹੋ ਜਾਣ। ਪੰਥ ਇਕੱਠਾ ਹੈ, ਪੰਥ ਕਹਿੰਦੇ ਨੇ ਵੀ ਇੱਕ ਦੇ ਬਦਲੇ ਇੱਕ ਦੇਣਾ, ਪਰ ਆਗੂ ਮੰਨਦੇ ਨਹੀਂ ਪਏ। ਆਗੂਆਂ ਦੇ ਬਿਆਨ ਪਿਛਲੇ ਦਿਨਾਂ ਵਿੱਚ ਜੋ ਵੀ ਆਏ, ਮੈਂ ਨਾਮ ਨਹੀਂ ਕਿਸੇ ਦਾ ਲੈਣਾ, ਆ ਪਾਲ ਸਿੰਘ ਜੀ ਫਰਾਂਸ ਜੀ ਨੂੰ ਪੁੱਛ ਕੇ ਵੇਖੋ, ਨਿਰਾਸ਼ ਕਰਨ ਵਾਲੇ ਨੇ, ਇੰਨੇ ਨਿਰਾਸ਼ ਕਰਨ ਵਾਲੇ ਨੇ, ਕਈ ਵਾਰੀ ਤੇ ਚਿੱਤ ਕਰਦਾ ਘਰ ਬਹਿ ਜਾਈਏ, ਪਰ ਆਤਮਾ ਅੰਦਰੋਂ ਝੰਜੋੜਦੀ ਨਾ ਬਈਏ। ਹੁਣ ਪਾਲ ਸਿੰਘ ਫਰਾਂਸ ਜੀ ਨੂੰ ਪੁੱਛ ਕੇ ਵੇਖੋ ਵੀ ਇਹਨਾਂ ਨੂੰ ਦਸ ਸਾਲ ਕਾਹਦੇ ਕਟਾਤੇ ਸੀ, ਪੁੱਛੋ ਨਾ। ਜਿਸ ਦਿਨ ਪਹਿਲੀ ਵਾਰੀ ਮੈਂ ਇਹਨਾਂ ਦੀ ਇੰਟਰਵਿਊ ਕੀਤੀ ਘਰ ਜਾ ਕੇ ਤੇ ਇਹਨਾਂ ਨੂੰ ਮੈਂ ਛੇੜਿਆ ਤੇ ਮੈਂ ਕਿਹਾ ਵੀ ਤੁਹਾਡੇ ਦਸ ਸਾਲ ਕਾਹਦੇ ਕਟਾਤੇ ਸੀ, ਤੇ ਇੰਟਰਵਿਊ ਦੇ ਦੌਰਾਨ ਇਹਨਾਂ ਦੀ ਅੱਖ ਰੋਂਦੀ ਪਈ ਸੀ ਤੇ ਮੈਂ ਵੀ ਰੋ ਰਿਹਾ ਸਾਂ ਸਿਰਫ ਕੈਮਰਾ ਚੱਲਦਾ ਪਿਆ ਸੀ, ਜ਼ਬਾਨ ਸਾਡੀ ਦੋਵਾਂ ਦੀ ਨਹੀਂ ਸੀ ਚੱਲਦੀ ਪਈ।
ਜਿਸ ਦਿਨ ਪਹਿਲੀ ਵਾਰੀ ਮੈਂ ਇਹਨਾਂ ਦੀ ਇੰਟਰਵਿਊ ਕੀਤੀ ਘਰ ਜਾ ਕੇ, ਤੇ ਇਹਨਾਂ ਨੂੰ ਮੈਂ ਛੇੜਿਆ ਤੇ ਮੈਂ ਕਿਹਾ ਵੀ ਤੁਹਾਡੇ ਦਸ ਸਾਲ ਕਾਹਦੇ ਘਟਾਤੇ ਸੀ? ਤੇ ਇੰਟਰਵਿਊ ਦੇ ਦੌਰਾਨ ਇਹਨਾਂ ਦੀ ਅੱਖ ਰੋਂਦੀ ਪਈ ਸੀ ਤੇ ਮੈਂ ਵੀ ਰੋ ਰਿਹਾ ਸਾਂ, ਸਿਰਫ ਕੈਮਰਾ ਚੱਲਦਾ ਪਿਆ ਸੀ, ਜ਼ਬਾਨ ਸਾਡੀ ਦੋਵਾਂ ਦੀ ਨਹੀਂ ਸੀ ਚੱਲਦੀ ਪਈ।
ਤਾਂ ਕਰਕੇ ਮੈਂ ਬੇਨਤੀ ਕਰਦਾ ਵੀ ਬੜੇ ਪਾਪਾਂ ਦੇ ਵਿੱਚ ਇਹਨਾਂ ਦਾ ਨਾਮ ਹੈ ਤੇ ਤੁਹਾਨੂੰ ਮੈਦਾਨ ਖਾਲੀ ਮਿਲਿਆ। ਇਸ ਵਾਰੀ ਪੰਥ ਹਾਰੇਗਾ, ਕੈਂਡੀਡੇਟ ਨਹੀਂ ਹਾਰੇਗਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖੋ। ਜਿਹੜਾ ਪ੍ਰੈਸ਼ਰ ਹੁਣ ਪਾਉਣਾ ਆਗੂਆਂ ਤੇ ਪਾਓ। ਜਿੱਥੇ ਸੰਗਤ ਨੂੰ ਆਪਾਂ ਕਹਿੰਦੇ ਆ ਨਾ ਵੀ ਵੋਟਾਂ ਬਣਾਓ, ਵੋਟਾਂ ਤੇ ਤੁਸੀਂ ਬਣਾਓ, ਪਰ ਪ੍ਰੈਸ਼ਰ ਆਗੂਆਂ ਦੇ ਉੱਪਰ ਪਾਓ। ਇੱਕ ਚੇਤੇ ਰੱਖਿਆ ਜੇ, ਜਿਹੜਾ ਪੁਰਾਣਾ ਹੈ ਨਾ ਉਹ ਵੀਹ ਪਰਸੈਂਟ ਵੋਟ ਅੱਜ ਵੀ ਘਰੋਂ ਲੈ ਕੇ ਨਿਕਲਦਾ। ਇਹ ਸੱਚ ਹੈ ਜੀ? ਢੀਠ ਹੋ ਕੇ ਲੋਕੀ ਤੋਰੀ ਪੈਂਦੇ ਹੁੰਦੇ ਨੇ, ਹਨਾ। ਵੀਹ ਪਰਸੈਂਟ ਵੋਟ ਅੱਜ ਵੀ ਘਰੋਂ ਲੈ ਕੇ ਨਿਕਲਦਾ। ਸੌ ਪਰਸੈਂਟ ਵੋਟ ਕਦੀ ਪੋਲ ਨਹੀਂ ਹੁੰਦੀ, ਸੌ ਪਰਸੈਂਟ ਵੋਟ ਕਦੀ ਵੀ ਪੈਂਦੀ ਨਹੀਂ ਹੁੰਦੀ। ਤੇ ਜੇ ਮੰਨ ਕੇ ਚੱਲੋ ਵੀ ਸੱਤਰ ਪਰਸੈਂਟ ਵੋਟ ਐਤਕੀ ਪੈ ਗਈ, ਤੁਸੀਂ ਪਿੰਡ ਪਿੰਡ ਜਾ ਕੇ ਜ਼ੋਰ ਲਾਇਆ, ਤੁਸੀਂ ਵੋਟਾਂ ਬਣਾਈਆਂ, ਸੱਤਰ ਪਰਸੈਂਟ ਤੁਸੀਂ ਵੋਟਾਂ ਬਣਾ ਗਏ, ਸੱਤਰ ਪਰਸੈਂਟ ਵੋਟ ਭੁਗਤ ਗਈ। ਤੇ ਚੇਤੇ ਰੱਖਿਆ ਜੇ ਵੀਹ ਪਰਸੈਂਟ ਉਹ ਪੁਰਾਣਾ ਬੰਦਾ ਲੈ ਗਿਆ, ਤੇ ਤੁਸੀਂ ਸੀ ਪੰਜ ਧਿਰਾਂ, ਹੈਨਾ, ਤੇ ਪੰਜਾਂ ਧਿਰਾਂ ਤੁਸੀਂ ਲੈ ਗਏ, ਦਸ ਦਸ ਪਰਸੈਂਟ ਤੁਸੀਂ ਲੈ ਗਏ, ਤੇ ਤੁਸੀਂ ਤੇ ਘਰ ਬੈਠੇ ਫਿਰ ਉਹਨਾਂ ਨੂੰ ਜਿਤਾਤਾ। ਆਪਾਂ ਖੜੇ ਕਿੱਥੇ ਆ? ਅੱਜ ਵਿਚਾਰ ਇਹ ਕਰਨ ਵਾਲੀ ਹੈ ਵੀ ਆਪਾਂ ਇਕੱਠੇ ਹੋ ਜਾਈਏ, ਆਗੂ ਇਕੱਠੇ ਹੋ ਜਾਣ ਤੇ ਸੰਗਤ ਆਗੂਆਂ ਤੇ ਪ੍ਰੈਸ਼ਰ ਪਾਵੇ। ਜੇ ਆਗੂ ਨਾ ਇਕੱਠੇ ਹੋਏ ਤੇ ਇਹਦਾ ਨੁਕਸਾਨ ਪੰਥ ਨੂੰ ਭੁਗਤਣਾ ਪੈਣਾ। ਹੁਣ ਗੱਲ ਤੇ ਆਗੂਆਂ ਤੇ ਖੜੀ ਹੈ, ਬਿੱਲੀ ਦੇ ਗਲ ਦੇ ਵਿੱਚ ਟੱਲੀ ਕਿਹਨੇ ਬੰਨਣੀ, ਹੁਣ ਇਹ ਵਿਚਾਰ ਕਰੀਏ।